ਤੇ ਇੱਕ ਵਾਰ ਜਦੋਂ ਅਸੀਂ ਭਰੋਵਾਲ ਦੀਦਾਰ ਸੰਧੂ ਮੇਲੇ ਦੇ ਉੱਤੇ ਸਨੇਹਲਤਾ ਨੂੰ ਉਚੇਚਾ ਲੈ ਕੇ ਗਏ, ਇਹਦਾ ਸਨਮਾਨ ਕੀਤਾ, ਉਸ ਰਸਮ ਦੇ ਵਿੱਚ ਵੀ ਮੈਨੂੰ ਦੋ ਗੱਲਾਂ ਚੇਤੇ ਰਹਿੰਦੀਆਂ। ਇੱਕ ਤਾਂ ਦੀਦਾਰ ਸੰਧੂ ਦੀ ਮਿਸਿਸ ਅਮਰਜੀਤ ਭੈਣ ਤੇ ਸਨੇਹਲਤਾ ਗਲ ਲੱਗ ਕੇ ਰੋਈਆਂ, ਬਹੁਤ ਜ਼ਿਆਦਾ ਰੋਈਆਂ।
ਅੱਛਾ ਜੀ।
ਐਡੇ ਵੱਡੇ ਇਕੱਠ 'ਚ, ਤੇ ਉਹ ਗੱਲ ਨਹੀਂ ਭੁੱਲਦੀ ਕਿਉਂਕਿ ਦੀਦਾਰ ਦੀ ਡੈਥ ਤੋਂ ਬਾਅਦ ਉਹ ਪਹਿਲੀ ਵਾਰ ਮਿਲੀਆਂ ਸੀ। ਦੂਸਰਾ ਉੱਥੇ Parminder Sandhu ਵੀ ਆਈ ਸੀ। Parminder Sandhu ਨੇ ਦੂਰੋਂ ਆ ਕੇ ਉੱਠ ਕੇ ਸਨੇਹਲਤਾ ਦੇ ਗੋਡੀਂ ਹੱਥ ਲਾਏ, ਸੀਨੀਅਰ ਆਰਟਿਸਟ ਸਮਝਦੇ ਹੋਏ, ਸੀਨੀਅਰ ਆਰਟਿਸਟ, ਪੁਰਾਣੀ ਆਰਟਿਸਟ ਸਮਝਦੇ ਹੋਏ, ਤੇ ਉਹ ਵੀ ਮੈਨੂੰ ਬੜਾ ਚੰਗਾ ਲੱਗਿਆ। Parminder Sandhu ਦੀ ਇਹ ਗ੍ਰੇਟਨੈਸ ਸੀ ਕਿ ਉਹਨੇ ਸਨੇਹਲਤਾ ਨੂੰ ਆਪਦੀ ਵੱਡੀ ਭੈਣ ਮੰਨਿਆ ਜਾਂ ਵੱਡੀ ਆਰਟਿਸਟ ਮੰਨਿਆ ਜਾਂ ਸੀਨੀਅਰ ਆਰਟਿਸਟ ਹੋ ਜੋ।
ਕਿਉਂਕਿ ਸਨੇਹਲਤਾ ਬਹੁਤ ਵੱਡਾ ਨਾਮ ਸੀ ਨਾ।
ਹਾਂਜੀ ਹਾਂਜੀ। ਤੇ Parminder Sandhu ਦਾ ਭਾਈਚਾਰੇ ਦੇ ਤੌਰ 'ਤੇ ਮਿਲਣਸਾਰ ਬਹੁਤ ਸੀ ਇਹਨਾਂ ਸਾਰੇ ਕਲਾਕਾਰਾਂ ਦੇ ਨਾਲ ਜਿਹੜਾ ਸੀਗਾ, ਬਿੱਟੂ ਦਾ, Parminder Sandhu ਦਾ, ਇਹਨਾਂ ਦਾ ਐਂ ਤਾਲਮੇਲ ਜਿਹਾ ਬਹੁਤ ਸੀਗਾ, ਇੱਕ ਦੂਜੇ ਦੇ ਦੁੱਖ ਸੁੱਖ 'ਚ ਕੰਮ ਆਉਣਾ। ਤੇ ਜਾਣੀ ਉਹ ਇੱਕ ਇਨਸਾਨ ਦੇ ਤੌਰ 'ਤੇ Parminder Sandhu ਨੂੰ ਲੋਕ ਜਦੋਂ ਯਾਦ ਕਰਦੇ ਆ ਤੇ ਉਹਦੀ ਸਿਫ਼ਤ ਕਰਦੇ ਆ।